ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੋਂ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀਆਂ ਦੀ ਬਾਣੀ ਦੇ ਲੜੀਵਾਰ ਹੁਕਮ ਮੁੱਖ ਵਾਕ ਜੋ ਰੋਜ਼ਾਨਾ ਬਾਣੀ ਦੇ ਵਿੱਚੋਂ ਬਖਸ਼ਿਸ਼ ਹੁੰਦੇ ਹਨ, ਉਹਨਾਂ ਦੀ ਅਸੀਂ ਲੜੀਵਾਰ ਵਿਆਖਿਆ ਆਰੰਭ ਕਰਨ ਜਾ ਰਹੇ ਹਾਂ। ਵੈਸੇ ਤੇ ਸਾਰੀ ਬਾਣੀ ਹੀ ਸਤਿਗੁਰੂ ਜੀ ਦੀ ਹੁਕਮ ਹੈ। ਮਾਲਕ ਜੀ ਆਪਣੀ ਬਾਣੀ ਦੇ ਅੰਦਰ ਸੰਗਤਾਂ ਨੂੰ, ਜੀਵ ਨੂੰ ਸੰਸਾਰ ਵਿੱਚ ਵਿਚਰਨਾ ਕਿਵੇਂ ਹੈ, ਉਹਦਾ ਹੁਕਮ ਬਖਸ਼ਿਸ਼ ਕਰਦੇ ਹਨ। ਪਰ ਜੋ ਸਿੱਖ ਕੌਮ ਦੇ ਅੰਦਰ ਸਿੱਖ ਰਹਿਤ ਮਰਿਆਦਾ ਵਿਦਵਾਨਾਂ ਨੇ ਨਿਰਣਾ ਲੈ ਕੇ ਗੁਰਬਾਣੀ ਨੂੰ ਸਮਝ ਕੇ ਸਿੱਖ ਕੌਮ ਦੀ ਝੋਲੀ ਦੇ ਵਿੱਚ ਪਾਈ ਹੈ, ਉਸ ਦੇ ਅਨੁਸਾਰ ਜੋ ਹੁਕਮ ਬਣਦੇ ਹਨ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੇ ਖੱਬੇ ਪਾਸਿਓਂ ਜਿਹੜਾ ਪਹਿਲਾ ਸ਼ਬਦ ਆਰੰਭ ਹੁੰਦਾ ਹੈ, ਉੱਥੋਂ ਮੁੱਖ ਵਾਕ ਲਿਆ ਜਾਂਦਾ ਹੈ। ਜੇਕਰ ਉਹੀ ਸ਼ਬਦ ਦੂਸਰੇ ਅੰਗ ਤੋਂ ਆਰੰਭ ਹੁੰਦਾ ਹੈ, ਉੱਥੋਂ ਅੰਗ ਨੂੰ ਥੱਲ ਕੇ ਉਸ ਹੁਕਮ ਨੂੰ ਜਿਹੜਾ ਹੈ ਉਹ ਲਿਆ ਜਾਂਦਾ ਹੈ। ਸਿੱਖ ਰਹਿਤ ਮਰਿਆਦਾ ਦੇ ਵਿੱਚ ਇਹ ਗੱਲਾਂ ਕੋਡ ਵੀ ਕੀਤੀਆਂ ਹੋਈਆਂ ਹਨ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਅੰਗ ਥਲੀ ਜਾਣੇ ਸੌਖਾ ਹੁਕਮ ਕਿਹੜਾ ਹੈ? ਘਰ ਵਿੱਚ ਖੁਸ਼ੀ ਹੈ, ਕਿਤੇ ਕੋਈ ਐਸਾ ਹੁਕਮ ਨਾ ਕਿਤੇ ਨਿਕਲ ਆਏ ਪਰਿਵਾਰ ਨਾਰਾਜ਼ ਹੀ ਹੋ ਜਾਏ। ਘਰ ਵਿੱਚ ਗਮੀ ਦਾ ਸਮਾਗਮ ਹੈ, ਘਰ ਵਿੱਚ ਦੁੱਖ ਹੈ, ਕੋਈ ਐਸਾ ਹੁਕਮ ਨਾ ਨਿਕਲ ਆਏ ਜਿਹਦੇ ਨਾਲ ਪਰਿਵਾਰ ਸਾਡੇ ਨਾਲ ਨਾਰਾਜ਼ ਹੋ ਜਾਏ ਕਿ ਖੁਸ਼ੀਆਂ ਦੇ ਹੁਕਮਨਾਮੇ ਲੈ ਰਹੇ ਹਨ। ਬਹੁਤ ਵਾਰ ਹੁੰਦਾ ਹੈ ਇਸ ਤਰ੍ਹਾਂ। ਪਾਠੀ ਸਿੰਘ ਤਾਬਿਆ ਦੇ ਉੱਪਰ ਬੈਠਾ ਹੁੰਦਾ ਹੈ ਤੇ ਜਿਉਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਬਾਣੀ ਦੇ ਅੰਗ ਥੱਲਣੇ ਸ਼ੁਰੂ ਕਰਦਾ ਹੈ, ਕਦੇ ਸੱਜੇ ਪਾਸੇ ਲੈ ਜਾਂਦਾ ਹੈ, ਕਦੇ ਖੱਬੇ ਪਾਸੇ ਲੈ ਜਾਂਦਾ ਹੈ। ਉਹ ਹੁਕਮ ਗੁਰੂ ਗ੍ਰੰਥ ਸਾਹਿਬ ਦਾ ਪਰਿਵਾਰ ਨੂੰ ਸੁਣਾਇਆ ਜਾਂਦਾ ਜਿਹਦੇ ਨਾਲ ਪਰਿਵਾਰ ਖੁਸ਼ ਹੋ ਜਾਏ। ਇਸ ਤਰ੍ਹਾਂ ਕਦੇ ਹੁੰਦਾ ਹੈ? ਜੱਜ ਨੂੰ ਕਦੇ ਆਪਾਂ ਜਾ ਕੇ ਕਿਹਾ ਤੂੰ ਉਹ ਫੈਸਲਾ ਸੁਣਾ ਜਿਹਦੇ ਨਾਲ ਮੈਨੂੰ ਖੁਸ਼ੀ ਹੋਏ? 5-5 ਸਾਲ, 10-10 ਸਾਲ ਸਾਡੇ ਕੇਸ ਚੱਲਦੇ ਹਨ ਅਦਾਲਤਾਂ ਦੇ ਵਿੱਚ, 4-4 ਸਾਲ ਕੇਸ ਲਮਕਦੇ ਰਹਿੰਦੇ ਨੇ। ਤੇ ਜਦੋਂ ਜੱਜ ਫੈਸਲਾ ਸੁਣਾਉਂਦਾ ਹੈ ਤੇ ਕਦੀ ਇਸ ਗੱਲ ਨੂੰ ਕਿਹਾ ਕਿ ਜੱਜ ਸਾਹਿਬ ਉਹ ਫੈਸਲਾ ਸੁਣਾਇਓ ਜਿਹਦੇ ਨਾਲ ਮੈਂ ਖੁਸ਼ ਹੋ ਜਾਵਾਂ?
ਹੁਕਮ ਤੇ ਹੁਕਮ ਹੈ, ਹੁਕਮ ਨੂੰ ਕਦੇ ਟਾਲਿਆ ਨਹੀਂ ਜਾ ਸਕਦਾ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੀ ਬਾਣੀ ਦਾ ਜੋ ਹੁਕਮ ਹੈ ਉਹਨੂੰ ਖਿੜੇ ਮੱਥੇ ਪ੍ਰਵਾਨ ਕਰੀਏ। ਪਾਤਸ਼ਾਹ, ਮੇਰੇ ਅੰਦਰ ਆਹ ਊਣਤਾਈਆਂ ਨੇ ਤੇ ਤੁਹਾਡੀ ਬਾਣੀ ਨੂੰ ਪੜ੍ਹ ਕੇ, ਸਮਝ ਕੇ, ਮੈਂ ਵਿਚਾਰ ਕੇ ਜੀਵਨ ਦੇ ਅੰਦਰ ਲਾਗੂ ਕਰਕੇ ਆਪਣੀਆਂ ਊਣਤਾਈਆਂ ਨੂੰ ਖਤਮ ਕਰਾਂਗਾ। ਰੋਜ਼ਾਨਾ ਹੁਕਮ ਆਉਂਦੇ ਹਨ। ਮੇਰੇ ਮਨ ਦਾ ਵਿਚਾਰ ਇਹ ਆਇਆ ਕਿ ਉਹਨਾਂ ਅਸੀਂ ਲੜੀਵਾਰ ਸਾਹਿਬਾਂ ਦੀ ਬਾਣੀ ਦੇ ਹੁਕਮਨਾਮਿਆਂ ਦੀ ਵਿਚਾਰ ਜਿਹੜੀ ਹੈ ਉਹ ਅਸੀਂ ਆਰੰਭ ਕਰੀਏ। ਤਕਰੀਬਨ 164 165 ਹੁਕਮਨਾਮੇ ਬਣਦੇ ਹਨ। ਰਾਗ ਬਿਹਾਗੜੇ ਤੋਂ ਸੰਤਾਂ ਦੀ ਬਾਣੀ ਦੇ ਵਿੱਚੋਂ ਪਹਿਲਾ ਹੁਕਮ 537 ਅੰਗ ਦੇ ਉੱਤੇ ਧੰਨ ਗੁਰੂ ਰਾਮਦਾਸ ਮਹਾਰਾਜ ਪਾਤਸ਼ਾਹ ਦੀ ਬਾਣੀ ਦੇ ਵਿੱਚੋਂ ਸਤਿਗੁਰੂ ਜੀ ਨੇ ਅੱਜ ਬਖਸ਼ਿਸ਼ ਕੀਤਾ ਹੈ। ਰਾਗ ਬਿਹਾਗੜੇ ਦੇ ਅੰਦਰ ਪਾਤਸ਼ਾਹ ਗੁਰਦੇਵ ਮਿਹਰਮਤ ਕਰਨ ਲੱਗੇ, ਸਾਰੇ ਸਵਾਲ ਜਿੰਦ ਨੂੰ ਕੀਤੇ ਹਨ। ਜਦੋਂ ਮੈਂ ਗੁਰਬਾਣੀ ਨੂੰ ਪੜ੍ਹ ਰਿਹਾ ਹੁੰਦਾ ਹਾਂ ਜਾਂ ਗੁਰਬਾਣੀ ਨੂੰ ਪੜ੍ਹਦਾ ਹਾਂ ਤੇ ਕਈ ਗੱਲਾਂ ਸਾਹਮਣੇ ਆਉਂਦੀਆਂ ਹਨ। ਸਾਹਿਬਾਂ ਨੇ ਕਿੰਨੇ ਪਿਆਰ ਦੇ ਨਾਲ ਆਪਣੇ ਸਰੀਰ ਨੂੰ ਆਵਾਜ਼ਾਂ ਮਾਰੀਆਂ ਨੇ। ਨਾਮ ਲੈ ਕੇ ਉਹਨੂੰ ਬੁਲਾਇਆ ਜਾਂਦਾ ਹੈ ਜਿਹਨੂੰ ਅਸੀਂ ਜ਼ੋਰ ਪਾ ਕੇ ਗੱਲ ਕਹਿਣੀ ਹੋਏ। ਮੰਨ ਲਓ ਕਿ ਇਸ ਕਲਾਸ ਲੱਗ ਰਹੀ ਹੋਵੇ, ਕਲਾਸ ਦੇ ਵਿੱਚ ਸਾਰੇ ਬੱਚੇ ਰੌਲਾ ਪਾ ਰਹੇ ਹੋਣ, ਇੱਕ ਬੱਚਾ ਕੋਈ ਐਸਾ ਹੋਏ ਜਿਹੜਾ ਬਹੁਤ ਜ਼ਿਆਦਾ ਰੌਲਾ ਪਾ ਰਿਹਾ ਹੋਏ, ਉਹਨੂੰ ਅਸੀਂ ਕਹਾਂਗੇ ਆਕਾਸ਼ਦੀਪ ਸਿੰਘ ਰੌਲਾ ਘੱਟ ਪਾ। ਔਰ ਉਹਨੂੰ ਨਾਂ ਲੈ ਕੇ ਅਸੀਂ ਬੁਲਾਵਾਂਗੇ ਕਿ ਤੂੰ ਸ਼ਰਾਰਤ ਜ਼ਿਆਦਾ ਕਰ ਰਿਹਾ ਹੈ। ਸਤਿਗੁਰ ਮਹਾਰਾਜ ਪਾਤਸ਼ਾਹ ਨੇ ਆਵਾਜ਼ਾਂ ਮਾਰੀਆਂ, ਕਿਤੇ ਕੰਨ ਨੂੰ ਆਵਾਜ਼ ਮਾਰੀ, ਕਿਤੇ ਅੱਖਾਂ ਨੂੰ ਆਵਾਜ਼ ਮਾਰੀ, ਕਿਤੇ ਮਾਲਕ ਨੇ ਰਸਨਾ ਨੂੰ ਆਵਾਜ਼ ਮਾਰੀ, ਕਿਤੇ ਸਤਿਗੁਰ ਪਾਤਸ਼ਾਹ ਨੇ ਇਸ ਜਿੰਦ ਨੂੰ ਆਵਾਜ਼ ਮਾਰੀ, ਤੂੰ ਭਟਕਦੀ ਹੈ। ਤੇ ਜੇਕਰ ਇਸ ਸਰੀਰ ਨੂੰ ਕਿਸੇ ਨਾ ਕਿਸੇ ਪਾਸੇ ਲੈ ਕੇ ਜਾਣਾ ਹੈ ਤੇ ਤੇਰੀ ਜਿੰਦ ਜਿਹੜੀ ਹੈ, ਸਤਿਗੁਰ ਪਾਤਸ਼ਾਹ ਕਹਿਣ ਲੱਗੇ ਉਹਨੂੰ ਸਮਝਾ, ਤੇਰੀ ਜਿੰਦ ਉਸ ਮਾਲਕ ਦੇ ਕਹਿਣੇ ਦੇ ਵਿੱਚ ਆ ਜਾਈ। ਪਾਤਸ਼ਾਹ ਕਿਰਪਾ ਕਰਨ ਲੱਗੇ। ਰਾਗ ਬਿਹਾਗੜਾ, ਬਿਹਾਗੜਾ ਰਾਗ ਦਾ ਨਾਮ ਹੈ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬਾਣੀ ਦੇ ਅੰਦਰ ਕੁੱਲ 31 ਰਾਗ ਹਨ। 31st 31 ਰਾਗਾਂ ਦੇ ਵਿੱਚੋਂ ਇੱਕ ਰਾਗ ਮਾਲਕ ਬਖਸ਼ਿਸ਼ ਅੱਜ ਪਾਵਨ ਬਾਣੀ ਦਾ ਸ਼ਬਦ ਜਿਸ ਰਾਗ ਦੇ ਅੰਦਰ ਬਖਸ਼ਿਸ਼ ਕਰ ਰਹੇ ਹਨ ਉਹ ਰਾਗ ਬਿਹਾਗੜਾ ਹੈ। ਰਾਗ ਬਿਹਾਗੜਾ ਸ਼ੰਤ।
ਜਦੋਂ ਸੰਤਾਂ ਦੀ ਬਾਣੀ ਨੂੰ ਪੜ੍ਹੋਗੇ, ਇਹਦੇ ਵਿੱਚ ਤੁਹਾਨੂੰ 6 ਬੰਦ ਵੀ ਨਜ਼ਰ ਆਉਣਗੇ, ਇਹਦੇ ਵਿੱਚ ਤੁਹਾਨੂੰ 8 ਬੰਦ ਵੀ ਨਜ਼ਰ ਆਉਣਗੇ। ਇੱਕ ਲਿਖਣ ਸ਼ੈਲੀ ਹੈ, ਦੋਹਰਾ, ਸ਼ਲੋਕ, ਅਸ਼ਟਪਦੀਆਂ, ਸ਼ੰਤ, ਇਹ ਲਿਖਣ ਸ਼ੈਲੀਆਂ ਹਨ ਕਾਵਿ ਨੂੰ ਲਿਖਣ ਦੀਆਂ। ਸ਼ੰਤ ਮਹਿਲਾ, ਮਹਿਲੇ ਦਾ ਅਰਥ ਹੈ ਸਰੀਰ। ਚੌਥੇ ਗੁਰਦੇਵ ਮਹਾਰਾਜ ਪਾਤਸ਼ਾਹ ਕੌਣ ਨੇ ਜੀ? ਧੰਨ ਗੁਰੂ ਰਾਮਦਾਸ ਮਹਾਰਾਜ। ਘਰ ਪਹਿਲਾ, ਗੁਰਬਾਣੀ ਨੂੰ ਜਿਸ ਘਰ ਦੇ ਵਿੱਚ ਤਬਲਾ ਨਾਲ ਵਜਾਉਣ ਦੀ ਹਦਾਇਤ ਹੈ, ਉਹਦੇ ਵਾਸਤੇ ਘਰ ਸ਼ਬਦ ਵਰਤਿਆ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਮਹਾਰਾਜ ਪਾਤਸ਼ਾਹ ਨੇ ਜਦੋਂ ਵੀ ਕਿਸੇ ਲਿਖਣ ਸ਼ੈਲੀ ਨੂੰ ਲਿਖਣ ਲੱਗਿਆਂ, ਜਿੱਥੇ ਹੈਡਿੰਗ ਦੇ ਵਿੱਚ ਸਤਿਗੁਰ ਪਾਤਸ਼ਾਹ, ਮੰਨ ਲਓ ਹੁਣ ਸੰਤਾਂ ਦੀ ਬਾਣੀ ਸ਼ੁਰੂ ਹੋ ਰਹੀ ਹੈ, ਇਸੇ ਪਾਵਨ ਅੰਗ ਦੇ ਉੱਤੇ ਪਹਿਲਾਂ ਚੌਪਦੇ ਹਨ, ਉੱਥੇ ਸਤਿਗੁਰ ਮਹਾਰਾਜ ਪਾਤਸ਼ਾਹ ਨੇ ਪੂਰਾ ਮੂਲ ਮੰਤਰ ਉਚਾਰਨ ਕੀਤਾ ਹੈ। ਉਸ ਤੋਂ ਬਾਅਦ ਦੂਸਰੇ ਪੈਰਾਗ੍ਰਾਫ ਦੇ ਅੰਦਰ ਸਤਿਗੁਰ ਮਹਾਰਾਜ ਪਾਤਸ਼ਾਹ ਰਾਗ ਬਿਹਾਗੜੇ ਦੇ ਅੰਦਰ ਨੌਵੇਂ ਗੁਰਦੇਵ ਮਹਾਰਾਜ ਪਾਤਸ਼ਾਹ ਦੀ ਜੇਕਰ ਬਾਣੀ ਆਰੰਭ ਹੁੰਦੀ ਹੈ, ਉਹਦੇ ਵਿੱਚ ਇੱਕ ਸ਼ਬਦ ਲਿਖਿਆ ਹੈ ਚੌਪਦਿਆਂ ਦੇ ਵਿੱਚ, ਸਤਿਗੁਰ ਮਹਾਰਾਜ ਨੇ ਉੱਥੇ ਵੀ ਮੂਲ ਮੰਤਰ, ਉੱਥੇ ਵੀ ਗੁਰ ਮੰਤਰ, ਉੱਥੇ ਵੀ ਸਤਿਗੁਰ ਪਾਤਸ਼ਾਹ ਨੇ, ਮਾਫ ਕਰਨਾ, ਮਾਲਕ ਨੇ ਮੂਲ ਮੰਤਰ ਜਿਹੜਾ ਹੈ ਉੱਥੇ ਦਰਜ ਕੀਤਾ ਹੈ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਹੁਣ ਇੱਥੇ ਸੰਤਾਂ ਦੀ ਬਾਣੀ ਆਰੰਭ ਹੋ ਰਹੀ ਹੈ, ਸਤਿਗੁਰ ਉੱਥੇ ਮੰਗਲ ਉਚਾਰਨ ਕਰਦੇ ਹਨ। ਤੇ ਮੰਗਲ ਕੀ ਹੈ? ਮੰਗਲ ਉਹ ਹੈ ਜਿਹੜਾ ਆਪਣੇ ਇਸ਼ਟ ਦੇ ਪਰਥਾਏ ਉਚਾਰਨ ਕੀਤਾ ਜਾ ਰਿਹਾ ਹੋਏ। ਇਸ਼ਟ ਦੇ ਪਰਥਾਏ, ਪਾਤਸ਼ਾਹ ਮੈਂ ਆਹ ਬਾਣੀ ਨੂੰ ਲਿਖਣ ਲੱਗਿਆ, ਇਸ ਮੈਂ ਲਿਖਣ ਸ਼ੈਲੀ ਨੂੰ ਲਿਖਣ ਲੱਗਿਆ, ਮੈਂ ਤੇਰਾ ਸ਼ੁਕਰਗੁਜ਼ਾਰ ਹਾਂ ਪ੍ਰਮਾਤਮਾ, ਤੂੰ ਇੱਕ ਹੈ, ਤੂੰ ਇੱਕ ਓੰਕਾਰ ਹੈ ਸਤ। ਜਿਹੜਾ ਐਸਾ ਪ੍ਰਮਾਤਮਾ ਹੈ ਇਹ ਗੁਰੂ ਦੀ ਕਿਰਪਾ ਦੇ ਨਾਲ ਹੀ ਪ੍ਰਾਪਤ ਹੋ ਸਕਦਾ ਹੈ, ਹੋਰ ਤਰ੍ਹਾਂ ਦਾ ਨਹੀਂ। ਤੇ ਗੁਰੂ ਕਿਰਪਾ ਕਦੋਂ ਕਰਦਾ ਹੈ? ਜਦੋਂ ਗੁਰੂ ਦੀ ਦਿੱਤੀ ਹੋਈ ਸਿੱਖਿਆ ਨੂੰ ਆਪਣੇ ਜੀਵਨ ਵਿੱਚ ਲਾਗੂ ਕੀਤਾ ਜਾਏ। ਗੁਰੂ ਸਿੱਖਿਆ ਸਾਨੂੰ ਦਿੰਦਾ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਸਾਨੂੰ ਸਿੱਖਿਆ ਦਿੰਦੀ ਹੈ। ਵਿੱਦਿਆ ਨੇ ਸਾਡੇ ਉੱਤੇ ਪਰਉਪਕਾਰ ਕਦੋਂ ਕੀਤਾ? ਜਦੋਂ ਵਿੱਦਿਆ ਨੂੰ ਅਸੀਂ ਪੜ੍ਹ ਕੇ ਉਹਨੂੰ ਸਮਝ ਲਿਆ, ਜਦੋਂ ਵਿੱਦਿਆ ਨੇ ਸਾਨੂੰ ਨੌਕਰੀ ਦੇ ਦਿੱਤੀ, ਵਿੱਦਿਆ ਨੇ ਸਾਨੂੰ ਕਾਮਯਾਬ ਬਣਾ ਦਿੱਤਾ। ਸਤਿਗੁਰ ਪਾਤਸ਼ਾਹ ਮਹਾਰਾਜ ਦੀ ਬਾਣੀ ਕਹਿਣ ਲੱਗੀ, ਇਹ ਵਿੱਦਿਆ ਵਿਚਾਰੀ ਤਾਂ ਪਰਉਪਕਾਰੀ, ਤੇਰੇ ਉੱਤੇ ਇਹਨੇ ਪਰਉਪਕਾਰ ਕਰ ਦਿੱਤਾ। ਗੁਰੂ ਸਾਹਿਬ ਦੀ ਬਾਣੀ ਸਾਡੇ ਤੇ ਉਪਕਾਰ ਕਰਦੀ ਹੈ, ਗੁਰੂ ਸਾਹਿਬ ਦੀ ਬਾਣੀ ਸਾਡੇ ਉੱਤੇ ਕਿਰਪਾ ਕਰਦੀ ਹੈ। ਤੇ ਕਿਰਪਾ ਉਹਦੇ ਉੱਤੇ ਹੁੰਦੀ ਹੈ ਜਿਹੜਾ ਇਸ ਕਿਰਪਾ ਦਾ ਪਾਤਰ ਬਣਨਾ ਚਾਹੁੰਦਾ ਹੈ।
ਜਿਹੜਾ ਇਸ ਕਿਰਪਾ ਨੂੰ ਆਪਣੀ ਜ਼ਿੰਦਗੀ ਦੇ ਅੰਦਰ ਅਪਣਾਉਣਾ ਚਾਹੁੰਦਾ, ਸਤਿਗੁਰੂ ਮਹਾਰਾਜ ਪਾਤਸ਼ਾਹ ਮੈਂ ਤੇਰੀ ਕਿਰਪਾ ਦਾ ਪਾਤਰ ਬਣਨਾ ਚਾਹੁੰਦਾ। ਪਾਤਰ ਦਾ ਅਰਥ ਹੈ ਭਾਂਡਾ, ਪਾਉਣ ਵਾਲੀ ਵਸਤੂ। ਸਤਿਗੁਰੂ ਮਹਾਰਾਜ ਕਿਰਪਾ ਕਰਨ ਲੱਗੇ। ਇੱਕ ਓੰਕਾਰ, ਦੁਨੀਆ ਦੇ ਲੋਕੋ ਪਰਮਾਤਮਾ ਇੱਕ ਹੈ, ਉਹ ਕਾਰ ਹੈ, ਲਗਾਤਾਰ ਸਾਰਿਆਂ 'ਚ ਵਸ ਰਿਹਾ ਹੈ, ਉਹ ਸਦੀਵੀ ਹੋਂਦ ਵਾਲਾ ਸੱਤ ਹੈ। ਗੁਰ ਪ੍ਰਸਾਦ ਐਸਾ ਪਰਮਾਤਮਾ ਗੁਰੂ ਦੀ ਕਿਰਪਾ ਦੇ ਨਾਲ ਹੀ ਪ੍ਰਾਪਤ ਹੋ ਸਕਦਾ ਹੈ। ਹਰ ਹਰ ਨਾਮ ਧਿਆਈਐ ਮੇਰੀ ਜਿੰਦੜੀਏ। ਸਤਿਗੁਰੂ ਮਹਾਰਾਜ ਪਾਤਸ਼ਾਹ ਕਿਰਪਾ ਕਰ ਲਈ, ਮੇਰੀਏ ਸੋਹਣੀਏ ਜਿੰਦੇ। ਅਸੀਂ ਆਵਾਜ਼ ਮਾਰੀਏ, ਸਾਰੇ ਆਵਾਜ਼ ਮਾਰੀਏ, ਹੇ ਮੇਰੀਏ ਜਿੰਦੇ, ਹੁਣ ਤੱਕ ਤੈਨੂੰ ਜ਼ਿੰਦਗੀ ਜੀਵਨ ਤੈਨੂੰ 50 ਸਾਲ, 40 ਸਾਲ, 60 ਸਾਲ ਹੋ ਗਏ, 20 ਸਾਲ ਹੋ ਗਏ, 25 ਸਾਲ ਹੋ ਗਏ, ਤੂੰ ਸਭ ਕੁਝ ਕੀਤਾ ਹੈ ਇਸ ਦੁਨੀਆ ਵਿੱਚ ਆ ਕੇ। ਪਹਿਲੇ ਪਿਆਰ ਲੱਗਾ ਥਣ ਦੁੱਧ, ਦੂਜੇ ਮਾਈ ਬਾਪ ਕੀ ਸੁੱਧ, ਤੀਜੇ ਭਈਆ ਭਾਬੀ ਬੇਬ, ਚੌਥੇ ਪਿਆਰੂ ਪੰਨੀ ਖੇਡ, ਪੰਜਵੇਂ ਖਾਣ ਪੀਣ ਕੀ ਧਾਤ। ਸਤਿਗੁਰੂ ਮਹਾਰਾਜ ਪਾਤਸ਼ਾਹ ਕਹਿੰਦੇ ਸਭ ਕੁਝ ਤੂੰ ਕਰ ਲਿਆ, ਤੇ ਜਦੋਂ ਪਰਮਾਤਮਾ ਦੇ ਗੁਣਾਂ ਨੂੰ ਧਾਰਨ ਕਰਨ ਦੀ ਵਾਰੀ ਆਈ, ਉਹ ਤੇਰੀ ਉਮਰ ਵਿੱਚ ਕਿਸੇ ਪਾਸੇ ਵੀ ਨਹੀਂ ਰਿਹਾ। ਫਿਰ ਆਵਾਜ਼ ਮਾਰਦੇ ਹਨ, ਹਰ ਹਰ ਨਾਮ ਧਿਆਈਐ ਮੇਰੀ ਜਿੰਦੜੀਏ, ਗੁਰਮੁਖ ਨਾਮ ਅਮੁੱਲੋ ਰਾਮ। ਪਾਤਸ਼ਾਹ ਕਹਿਣ ਲੱਗੇ, ਮੇਰੀਏ ਜਿੰਦੇ, ਉਸ ਪਰਮਾਤਮਾ ਦੇ ਨਾਮ ਨੂੰ ਸਦਾ ਸਿਮਰਨਾ ਚਾਹੀਦਾ ਹੈ। ਗੁਰਮੁਖ ਗੁਰੂ ਦੀ ਸ਼ਰਨ ਵਿੱਚ ਪਿਆਂ, ਗੁਰੂ ਵੱਲ ਮੁਖ ਕੀਤਿਆਂ ਹੀ ਇਹ ਅਮੋਲਕ ਨਾਮ ਜਿਹੜਾ ਹੈ ਪ੍ਰਾਪਤ ਹੋ ਜਾਂਦਾ ਹੈ। ਹੁਣ ਮੇਰੇ ਵਰਗਾ ਕਹੇ ਗੁਰੂ ਸਾਹਿਬ ਦਾ ਮੈਂ ਕਿਰਪਾ ਦਾ ਪਾਤਰ ਨਹੀਂ ਬਣ ਰਿਹਾ, ਮੇਰੇ ਤੇ ਗੁਰੂ ਦੀ ਕਿਰਪਾ ਨਹੀਂ ਹੋ ਰਹੀ। ਤੇ ਕਿਰਪਾ ਕਦੋਂ ਹੋਏਗੀ? ਜਦੋਂ ਗੁਰੂ ਨੂੰ ਪੜ੍ਹਨਾ ਸ਼ੁਰੂ ਕਰਾਂਗੇ, ਗੁਰੂ ਦੀ ਸ਼ਰਨ ਵਿੱਚ ਆਵਾਂਗੇ। ਹਰ ਕੀਰਤ ਸਾਧ ਸੰਗਤ ਹੈ ਸਿਰ ਕਰਮਨ ਕੈ ਕਰਮਾ। ਸਾਰਿਆਂ ਕਰਮਾਂ ਨਾਲ ਸ਼੍ਰੇਸ਼ਠ ਤੇ ਸ਼੍ਰੋਮਣੀ ਕਰਮ। ਕਹੋ ਨਾਨਕ ਤਿਸ ਭਇਓ ਪ੍ਰਾਪਤ ਜਿਸ ਪੁਰਬ ਲਿਖੇ ਕਾ ਲਹਿਣਾ। ਸਾਰਿਆਂ ਕਰਮਾਂ ਨਾਲ ਸ਼੍ਰੋਮਣੀ ਕਰਮ, ਸ਼੍ਰੇਸ਼ਠ ਕਰਮ ਆ ਗੁਰੂ ਦੀ ਸ਼ਰਨ ਚ ਪੈ। ਗੁਰੂ ਨਾਲ ਗੱਲਾਂ ਕਰਨ ਦੀ ਕੋਸ਼ਿਸ਼ ਤੇ ਕਰੀਏ, ਸਹਿਜ ਪਾਠ ਗੁਰਬਾਣੀ ਦੇ ਆਪ ਕਰੀਏ। ਪਤਾ ਨਹੀਂ ਅਸੀਂ ਲੜੀਆਂ ਦੇ ਰੂਪ ਦੇ ਅੰਦਰ, ਅਸੀਂ ਫਟਾਫਟ ਪੜ੍ਹਨ ਦੇ ਰੂਪ ਦੇ ਅੰਦਰ ਸਪੀਡ ਦੇ ਨਾਲ ਮੈਂ 2 ਮਹੀਨੇ 'ਚ ਸਹਿਜ ਪਾਠ ਕਰ ਲੈਂਦਾ ਹਾਂ, ਕਰ ਲੈਂਦੀ ਹਾਂ, 1.5 ਮਹੀਨੇ 'ਚ ਸਹਿਜ ਪਾਠ ਕਰ ਲੈਂਦੀ ਹਾਂ।
ਸਮਝਿਆ? ਉਸ ਬਾਣੀ ਦੇ ਅੰਦਰ ਸਤਿਗੁਰੂ ਮਹਾਰਾਜ ਪਾਤਸ਼ਾਹ ਨੇ ਬਖਸ਼ਿਸ਼ ਕੀ ਕੀਤੀ ਹੈ। ਥਾਪਿਆ ਨਾ ਜਾਏ ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ, ਜਿਨ ਸੇਵ ਤਿਨ ਪਾਇਆ ਮਾਨ, ਨਾਨਕ ਗਾਵੇ ਗੁਣ ਨਿਧਾਨ, ਗਾਵੇ ਸੁਨ ਰਖਿਆ ਪਦ ਉੱਪਰ ਘਰ ਲੈ ਜਾਏ। ਫਟਾਫਟ ਪੜ੍ਹ ਕੇ ਅੱਗੇ ਲੰਘ ਗਏ। ਕਦੇ ਮਨ ਦੇ ਅੰਦਰ ਸਵਾਲ ਪੈਦਾ ਕੀਤਾ ਇਸ ਗੱਲ ਦਾ ਕਿ ਇਹਦੇ ਅਰਥ ਕੀ ਨਿਕਲਦੇ ਨੇ? ਤੀਰਥ ਨਾਵਾਂ ਜੇ ਤਿਸ ਭਾਵਨ ਭਾਣੇ ਕੇ ਨਾਇਕ ਨਹੀਂ ਜੇ ਤਿਸ ਉਠੋ ਪਾਈ ਵੇਖਵਣ ਕਰਮਾ ਕੇ ਮਿਲੇ ਲਈ ਪੜ੍ਹ ਕੇ ਲੰਘ ਗਏ। ਇੰਨਾ ਪਤਾ ਕਿ ਨਿਤਨੇਮ ਕਰਨਾ ਹੈ। ਪੜ੍ਹਨ ਵਾਲੇ ਵੀ ਪੜ੍ਹੀ ਵੀ ਜਾ ਰਹੇ ਆ, ਫਿਰ ਬਾਅਦ ਵਿੱਚ ਜਦੋਂ ਕਿਤੇ ਮੱਸਿਆ ਹੁੰਦੀ ਹੈ, ਕਿਤੇ ਪੁੰਨਿਆ ਹੁੰਦੀ ਹੈ, ਫਟਾਫਟ ਗੱਡੀ ਲੈ ਕੇ ਚਲੇ ਜਾਂਦੇ। ਕਿੱਥੇ ਚੱਲੇ ਜੀ? ਮੱਸਿਆ ਨਹਾਉਣ ਚੱਲੇ ਹਾਂ। ਛੇਵੀਂ ਪੌੜੀ ਤੇ ਤੈਨੂੰ ਕੀ ਕਹਿ ਰਹੀ ਹੈ? ਤੀਰਥ ਨਾਵਾਂ ਜੇ ਤਿਸ ਭਾਵਾਂ। ਸਤਿਗੁਰੂ ਮਹਾਰਾਜ ਪਾਤਸ਼ਾਹ, ਮੈਂ ਤੀਰਥਾਂ ਦੇ ਉੱਤੇ ਜਾ ਕੇ ਤਾਂ ਇਸ਼ਨਾਨ ਕਰਾਂ ਨਾ ਜੇ ਤੈਨੂੰ ਭਾ ਜਾਵਾਂ। ਬਿਨ ਭਾਣੇ ਕੇ ਨਹਾਇ ਕਰੀ, ਬਿਨਾਂ ਭਾਉਣ ਤੋਂ, ਬਿਨਾਂ ਤੈਨੂੰ ਚੰਗੇ ਲੱਗੇ ਤੋਂ ਮੈਂ ਇਸ਼ਨਾਨ ਕਰ ਰਿਹਾ ਹਾਂ। ਉੱਥੇ ਇਸ਼ਨਾਨ ਜਾ ਕੇ ਕਰਨਾ ਸੀ ਆਪਣੇ ਮਨ ਦੀ ਊਚ ਨੀਚਤਾ ਨੂੰ ਖਤਮ ਕਰਨ ਵਾਸਤੇ। ਇੱਕ ਦੇਖ ਭਾਈ ਸਾਰੇ ਇਸ ਸਰੋਵਰ 'ਚ ਜਾ ਕੇ ਇਸ਼ਨਾਨ ਕਰ ਰਹੇ ਹਨ। ਨਹਾਉਣ ਦੇ ਨਾਲ ਤੇਰੇ ਮਨ ਦੇ ਅੰਦਰੋਂ ਮੈਲ ਖਤਮ ਹੋ ਜਾਏਗੀ। ਸਤਿਗੁਰੂ ਮਹਾਰਾਜ ਪਾਤਸ਼ਾਹ ਕਹਿੰਦੇ ਤੇਰੇ ਮਨ ਦਾ ਭੁਲੇਖਾ ਹੈ। ਜਲ ਕੈ ਮੱਜਨ ਜੇ ਗਤ ਹੋਵੈ, ਨਿਤ ਨਿਤ ਮੇਂਢੁਕ ਨਹਾਵੇ। ਜੇ ਨਹਾਉਣ ਦੇ ਨਾਲ ਹੀ ਤੇਰੇ ਮਨ ਦੇ ਅੰਦਰੋਂ ਮੈਲ ਖਤਮ ਹੋਏਗੀ, ਸਤਿਗੁਰੂ ਮਹਾਰਾਜ ਪਾਤਸ਼ਾਹ ਕਹਿਣ ਲੱਗੇ ਫਿਰ ਮੇਂਢੁਕ ਡੱਡੂ ਤੇ ਰਹਿੰਦਾ ਹੀ ਪਾਣੀ ਦੇ ਵਿੱਚ ਹੈ, ਜੇ ਗਤੀ ਹੋ ਸਕਦੀ ਹੈ। ਪ੍ਰਮਾਤਮਾ ਦਾ ਨਾਮ ਬੜਾ ਅਮੋਲਕ ਹੈ ਤੇ ਗੁਰੂ ਦੀ ਸ਼ਰਨ ਵਿੱਚ ਆਇਆ, ਗੁਰੂ ਨੂੰ ਸਮਝਿਆ, ਗੁਰੂ ਨੂੰ ਪੜ੍ਹਿਆ ਹੀ ਸਤਿਗੁਰ ਪਾਤਸ਼ਾਹ ਕਹਿੰਦੇ ਇਸ ਨਾਮ ਨੂੰ ਪ੍ਰਾਪਤ ਕੀਤਾ ਜਾ ਸਕਦਾ ਹੈ। ਹਰ ਰਸ ਬੀਧਾ, ਜਿਹੜਾ ਇਸ ਰਸ ਵਿੱਚ ਜਾ ਕੇ ਵਿੱਝ ਜਾਂਦਾ ਹੈ, ਇੱਕ ਮਿੱਕ ਹੋ ਜਾਂਦਾ ਹੈ। ਹਰ ਮਨ ਪਿਆਰਾ ਮਨ ਹਰ ਰਸ ਨਾਮ ਚ ਘੋਲੇ ਰਾਮ। ਉਹ ਇਸ ਰਸ ਦੇ ਵਿੱਚ, ਪਰਮਾਤਮਾ ਦੇ ਇਸ ਨਾਮ ਰਸ ਦੇ ਵਿੱਚ ਸਤਿਗੁਰ ਪਾਤਸ਼ਾਹ ਕਹਿੰਦੇ ਹਮੇਸ਼ਾ ਚੁੱਭੀਆਂ ਮਾਰਦਾ ਹੈ, ਝਕੋਲੇ। ਗੁਰਮਤਿ ਮਨ ਠਹਿਰਾਈਐ ਮੇਰੀ ਜਿੰਦੜੀਏ। ਗੁਰੂ ਦੀ ਮੱਤ ਦੇ ਨਾਲ ਹੀ ਸਤਿਗੁਰ ਪਾਤਸ਼ਾਹ ਕਹਿੰਦੇ ਜ਼ਿੰਦਗੀ ਦੇ ਅੰਦਰ ਠਹਿਰਾਅ ਪੈਦਾ ਹੋ ਸਕਦਾ ਹੈ। ਅੱਜ ਇਨਸਾਨ ਦੇ ਕੋਲ ਸਭ ਕੁਝ ਹੈ, ਇੱਕ ਚੀਜ਼ ਉਹਦੇ ਕੋਲ ਨਹੀਂ ਹੈ, ਉਹ ਹੈ ਠਹਿਰਾਅ। ਉਹ ਹੈ ਉਹਦੀ ਜ਼ਿੰਦਗੀ ਦੇ ਅੰਦਰ ਸਹਿਣਸ਼ੀਲਤਾ। ਨਿੱਤ ਰੋਜ਼ਾਨਾ ਸਾਨੂੰ ਸੋਸ਼ਲ ਮੀਡੀਆ ਉੱਤੇ ਇਹੋ ਜਿਹੀਆਂ ਖਬਰਾਂ ਪੜ੍ਹਨ ਨੂੰ ਸੁਣਨ ਨੂੰ ਮਿਲਦੀਆਂ ਨੇ ਤੇ ਬੜਾ ਮਨ ਦੇ ਅੰਦਰ ਹੁੰਦਾ ਕਿ ਕਮਾਲ ਦੀ ਗੱਲ, 2-3 ਮਿੰਟ ਦਾ ਗੁੱਸਾ ਇਨਸਾਨ ਕੋਲ ਕੀ ਕਰਾ ਦਿੰਦਾ ਹੈ।
ਜ਼ਿੰਦਗੀ ਦੇ ਅੰਦਰ ਸਭ ਕੁਝ ਹੈ, ਠਹਿਰਾ ਨਹੀਂ ਹੈ, ਸਹਿਜ ਨਹੀਂ ਹੈ। ਕੱਲ੍ਹ ਮੈਂ ਵੇਖ ਰਿਹਾ ਸੀ, ਗੁੱਸੇ ਵਿੱਚ ਆਏ ਪਤੀ ਨੇ ਗੰਡਾਸੀ ਦੇ ਨਾਲ, ਤੇਜ਼ ਧਾਰ ਹਥਿਆਰ ਦੇ ਨਾਲ ਪਤਨੀ ਨੂੰ ਵੱਢ ਦਿੱਤਾ, ਮਾਰ ਦਿੱਤਾ, ਖਤਮ ਕਰ ਦਿੱਤਾ। ਬੱਚੇ ਮਾਂ ਵਾਲੇ ਪਾਸਿਓਂ ਗਏ, ਸਾਰੀ ਜ਼ਿੰਦਗੀ ਜੇਲ੍ਹ ਵਿੱਚ ਗਈ, ਪੈਸੇ ਦਾ ਨੁਕਸਾਨ ਹੋਇਆ। ਸਤਿਗੁਰੂ ਮਹਾਰਾਜ ਪਾਤਸ਼ਾਹ ਕਹਿੰਦੇ, ਗੁਰਮਤਿ ਮਨ ਠਹਿਰਾਈਐ ਮੇਰੀ ਜਿੰਦੜੀਏ। ਹੇ ਮੇਰੀ ਜਿੰਦੇ, ਥੋੜ੍ਹਾ ਠਹਿਰਾ ਨਾਲ ਚੱਲ। ਗੁਰੂ ਦੀ ਮੱਤ ਨਾਲ ਜ਼ਿੰਦਗੀ ਦੇ ਅੰਦਰ ਠਹਿਰਾ ਪੈਦਾ ਹੋਏਗਾ। ਅਨੰਤ ਨ ਕਾਹੂ ਡੋਲੇ ਰਾਮ, ਕਦੇ ਡੋਲੇਗਾ ਨਹੀਂ। ਮਨ ਚਿੰਦੜਾ ਫਲ ਪਾਇਆ ਹਰ ਪ੍ਰਭ ਗੁਣ ਨਾਨਕ ਬਾਣੀ ਬੋਲੇ ਰਾਮ। ਸਤਿਗੁਰੂ ਮਹਾਰਾਜ ਪਾਤਸ਼ਾਹ ਕਹਿੰਦੇ, ਮਨ ਚਿੰਦੜਾ ਫਲ ਪਾਇਆ ਹਰ ਪ੍ਰਭ ਗੁਣ ਨਾਨਕ ਬਾਣੀ ਬੋਲੇ ਨਾ ਬੋਲੇ ਰਾਮ। ਪਾਤਸ਼ਾਹ ਕਹਿਣ ਲੱਗੇ, ਮਨ ਚਿੰਦੜਾ ਫਲ ਪਾਇਆ ਸੁਆਮੀ। ਸਤਿਗੁਰ ਪਾਤਸ਼ਾਹ ਬਾਰਾਂਮਾਂਹ ਦੀ ਬਾਣੀ ਦੇ ਅੰਦਰ ਦਰਜ ਕੀਤਾ ਨਾ, ਸਰਬ ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਪਰਮਾਤਮਾ ਹੀ ਪਾ ਲਿਆ। ਜਦੋਂ ਪਰਮਾਤਮਾ ਹੀ ਮਿਲ ਗਿਆ, ਪਾਤਸ਼ਾਹ ਮੈਨੂੰ ਕਿਸੇ ਚੀਜ਼ ਦੀ ਭੁੱਖ ਹੀ ਨਹੀਂ ਰਹੀ। ਮਨ ਚਿੰਦੜਾ ਫਲ ਪਾਇਆ ਹਰ ਪ੍ਰਭ ਗੁਣ ਨਾਨਕ ਬਾਣੀ ਬੋਲੇ RAM। ਗੁਰਮਤਿ ਮਨ ਅੰਮ੍ਰਿਤ ਬੁੱਠੜਾ ਮੇਰੀ ਜਿੰਦੜੀਏ, ਮੁਖ ਅੰਮ੍ਰਿਤ ਬੈਣ ਅਲਾਏ RAM। ਪਾਤਸ਼ਾਹ ਕਹਿੰਦੇ, ਗੁਰਮਤਿ ਗੁਰੂ ਦੇ ਕੋਲੋਂ ਮੱਤ ਲੈ ਕੇ ਮਨ ਅੰਮ੍ਰਿਤ ਬੁੱਠੜਾ ਆ ਵਸਿਆ ਪਰਮਾਤਮਾ, ਉਹ ਅੰਮ੍ਰਿਤ ਜਿਹੜਾ ਕਦੇ ਮੈਨੂੰ ਮਰਨ ਹੀ ਨਹੀਂ ਦਿੰਦਾ, ਸਰੀਰਕ ਤੌਰ ਉੱਤੇ ਨਹੀਂ, ਜ਼ਮੀਰ ਨੂੰ ਮਾਰ ਕੇ। ਅੰਮ੍ਰਿਤ ਬੁੱਠੜਾ ਮੇਰੀ ਜਿੰਦੜੀਏ, ਮੁਖ ਅੰਮ੍ਰਿਤ ਬੈਣ ਅਲਾਏ RAM। ਮੈਂ ਉਸ ਪਰਮਾਤਮਾ ਦੇ ਨਾਲ ਸੋਹਣੇ ਸ਼ਬਦਾਂ ਦੀ ਸਾਂਝ ਪਾਉਣ ਲੱਗ ਗਿਆ, ਮੂੰਹ ਨਾਲ ਮੁਖ ਨਾਲ ਪਰਮਾਤਮਾ ਦਾ ਨਾਮ ਉਚਾਰਨ ਲੱਗ ਗਿਆ। ਅਲਾਏ RAM। ਗੁਰਮਤਿ ਪਾਤਸ਼ਾਹ ਅੱਗੇ ਬਖਸ਼ਿਸ਼ ਕਰੇ, ਅੰਮ੍ਰਿਤ ਬਾਣੀ ਭਗਤ ਜਨਾਂ ਕੀ ਮੇਰੀ ਜਿੰਦੜੀਏ, ਮਨ ਸੁਣੀਐ ਹਰ ਲਿਵ ਲਾਏ RAM। ਪਾਤਸ਼ਾਹ ਕਹਿੰਦੇ, ਉਸ ਭਗਤਾਂ ਦੀ ਬਾਣੀ, ਉਸ ਪਰਮਾਤਮਾ ਨੂੰ ਜਪਣ ਵਾਲਿਆਂ ਦੀ ਬਾਣੀ, ਉਸ ਪਰਮਾਤਮਾ ਦੇ ਗੁਣਾਂ ਦੀ ਸਾਂਝ ਪਾਉਣ ਵਾਲਿਆਂ ਦੀ ਬਾਣੀ, ਅੰਮ੍ਰਿਤ ਬਾਣੀ ਭਗਤ ਜਨਾਂ ਕੀ ਮੇਰੀ ਜਿੰਦੜੀਏ, ਹੇ ਮੇਰੀਏ ਜਿੰਦੇ। ਕੌਣ ਕਹਿੰਦਾ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੀ ਬਾਣੀ ਨਹੀਂ ਬੋਲਦੀ? ਕੌਣ ਆਖਦਾ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਬੋਲਦੇ ਨਹੀਂ? ਕੌਣ ਆਖਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਗੱਲਾਂ ਨਹੀਂ ਕਰਦੀ? ਕਿੰਨੀਆਂ ਸੋਹਣੀਆਂ ਗੱਲਾਂ ਕਰਦੀ ਹੈ। ਅੰਮ੍ਰਿਤ ਬਾਣੀ ਭਗਤ ਜਨਾਂ ਕੀ ਮੇਰੀ ਜਿੰਦੜੀਏ, ਹੇ ਮੇਰੀਏ ਜਿੰਦੇ, ਇਹ ਭਗਤ ਜਨਾਂ ਦੀ ਬਾਣੀ ਨੂੰ ਪੜ੍ਹ, ਮਨ ਸੁਣੀਐ। ਤੇ ਪਾਤਸ਼ਾਹ ਕਹਿੰਦੇ, ਇਕੱਲਾ ਇਸ ਤਰ੍ਹਾਂ ਨਾ ਕਰ ਕੇ ਕੰਨ ਦੇ ਨਾਲ ਸੁਣਿਆ ਤੇ ਕੰਨ ਚੋਂ ਸੁਣ ਕੇ ਬਾਹਰ ਨਿਕਲ ਗਿਆ।
ਅਸੀਂ ਪਰਿਵਾਰ ਵਿੱਚ ਆਮ ਵਿਚਰਦੇ ਹਾਂ, ਬੱਚੇ ਨੂੰ ਆਖਦੇ ਹਾਂ ਕਿ ਪੁੱਤ ਪਾਣੀ ਦਾ ਗਲਾਸ ਫੜਾਈ, ਉਹ ਸੁਣ ਰਿਹਾ ਹੁੰਦਾ ਹੈ, ਫੋਨ ਤੇ ਲੱਗਿਆ ਹੈ। ਫਿਰ ਆਖਦੇ ਪੁੱਤ ਪਾਣੀ ਦਾ ਗਲਾਸ ਫੜਾਈ, ਫਿਰ ਫੋਨ ਤੇ ਲੱਗਿਆ ਹੈ। ਰੋਟੀ ਖਾ ਲਾ, ਫਿਰ ਫੋਨ ਤੇ ਲੱਗਿਆ ਹੈ। ਉਹਨੂੰ ਫਿਰ ਅਸੀਂ ਖਿੱਝ ਕੇ ਆਖਦੇ ਤੈਨੂੰ ਸੁਣਦਾ ਨਹੀਂ, ਮਤਲਬ ਸੁਣ ਤੇ ਉਹਨੂੰ ਰਿਹਾ ਹੈ, ਮਤਲਬ ਤੂੰ ਸਮਝਦਾ ਨਹੀਂ ਮੇਰੀ ਗੱਲ ਨੂੰ, ਤੂੰ ਧਿਆਨ ਕਿਉਂ ਨਹੀਂ ਦੇ ਰਿਹਾ? ਪਾਤਸ਼ਾਹ ਕਹਿਣ ਲੱਗੇ ਸੁਣਦਾ ਹੈ। ਅੰਮ੍ਰਿਤ ਬਾਣੀ ਭਗਤ ਜਨਾਂ ਕੀ ਮੇਰੀ ਜਿੰਦੜੀਏ, ਮਨ ਸੁਣੀਏ, ਮਨ ਦੇ ਨਾਲ ਸੁਣ, ਸਮਝ ਇਹਨੂੰ। ਹਰ ਲਿਵ ਲਾਏ ਰਾਮ, ਉਸ ਨਾਲ ਲਿਵ ਲਾ ਕੇ ਚਿਰੀ ਵਿਛੁੰਨਾ ਹਰ ਪ੍ਰਭ ਪਾਇਆ ਗਲ ਮਿਲਿਆ ਸਹਿ ਸੁਭਾਈ। ਉਹ ਪ੍ਰਮਾਤਮਾ ਵਿਛੜਿਆ ਹੋਇਆ ਜਦੋਂ ਮੈਨੂੰ ਮਿਲ ਗਿਆ, ਸਹਿ ਸੁਭਾਈ ਪ੍ਰਾਪਤ ਹੋ ਗਿਆ, ਉਹਨੇ ਮੈਨੂੰ ਗਲ ਦੇ ਨਾਲ ਲਾ ਲਿਆ। ਜਨ ਨਾਨਕ ਮਨ ਆਨੰਦ ਭਇਆ ਹੈ ਮੇਰੀ ਜਿੰਦੜੀਏ, ਅਨਹਦ ਸ਼ਬਦ ਵਜਾਏ ਰਾਮ। ਮੇਰੇ ਅੰਦਰ ਖੁਸ਼ੀ ਦੇ ਵਾਜੇ ਵੱਜਣ ਲੱਗ ਗਏ, ਖੁਸ਼ੀਆਂ ਪੈਦਾ ਹੋ ਗਈਆਂ। ਸਖੀ ਸਹੇਲੀ ਮੇਰੀ ਆ ਮੇਰੀ ਜਿੰਦੜੀਏ, ਕੋਈ ਹਰ ਪ੍ਰਭ ਆਣ ਮਿਲਾਵੇ ਰਾਮ। ਹੇ ਮੇਰੀ ਸਖੀਓ ਸਹੇਲੀਓ, ਕੋਈ ਮੈਨੂੰ ਗੁਰੂ ਦੇ, ਕੋਈ ਮੈਨੂੰ ਐਸੇ ਪ੍ਰਮਾਤਮਾ ਦੇ ਨਾਲ ਮੈਨੂੰ ਕੋਈ ਮਿਲਾ ਦਿਓ। ਹਉ ਮਨ ਦੇਵੋ, ਮੈਂ ਉਹਨੂੰ ਆਪਣਾ ਮਨ ਦੇ ਦੇਵਾਂ। ਤਿਸ ਆਪਣਾ ਮੇਰੀ ਜਿੰਦੜੀਏ, ਹਰ ਪ੍ਰਭ ਕੀ ਹਰ ਕਥਾ ਸੁਣਾਵੇ ਰਾਮ। ਜਿਹੜਾ ਮੈਨੂੰ ਮੇਰੇ ਗੁਰੂ ਦੀ ਕਥਾ ਨੂੰ ਸੁਣਾ ਦੇਵੇ। ਗੁਰਮੁਖ ਸਦਾ ਅਰਾਧ ਮੇਰੀ ਜਿੰਦੜੀਏ। ਹੇ ਮੇਰੀਏ ਜਿੰਦੇ, ਗੁਰੂ ਦੀ ਸ਼ਰਨ ਵਿੱਚ ਪੈ ਕੇ ਆਪਣੇ ਗੁਰੂ ਨੂੰ ਸਦਾ ਵਾਸਤੇ ਤੂੰ ਅਰਾਧ, ਸਦਾ ਵਾਸਤੇ ਉਸ ਪਰਮਾਤਮਾ ਨੂੰ ਤੂੰ ਸਿਮਰਦੀ ਰਹਿ। ਮੇਰੀ ਜਿੰਦੜੀਏ, ਹਰ ਪ੍ਰਭ ਕੀ ਹਰ ਕਥਾ ਸੁਣਾਵੈ ਰਾਮ। ਗੁਰਮੁਖ ਸਦਾ ਅਰਾਧ ਮੇਰੀ ਜਿੰਦੜੀਏ, ਮਨ ਚਿੰਦੜਾ ਫਲ ਪਾਵੈ ਰਾਮ। ਤੇ ਮਹਾਰਾਜ ਕਹਿੰਦੇ ਮਨ ਚਿੰਦੜਾ ਫਲ ਤੂੰ ਪ੍ਰਾਪਤ ਕਰੇਂਗੀ। ਨਾਨਕ ਭਜ ਹਰ ਸ਼ਰਨਾਗਤੀ ਮੇਰੀ ਜਿੰਦੜੀਏ। ਭੱਜ ਦਾ ਅਰਥ ਟੁੱਟਣਾ ਨਹੀਂ, ਭੱਜ ਦਾ ਅਰਥ ਹੈ ਦੌੜ, ਜਪ, ਸਮਝ। ਨਾਨਕ ਭਜ ਸ਼ਰਨਾ ਹਰ ਸ਼ਰਨਾਗਤੀ, ਉਸ ਪਰਮਾਤਮਾ ਦੀ ਸ਼ਰਨ ਦੇ ਵਿੱਚ ਪੈ ਜਾ। ਮੇਰੀ ਜਿੰਦੜੀਏ ਵਡਭਾਗੀ ਨਾਮ ਧਿਆਵੈ ਰਾਮ। ਵੱਡਿਆਂ ਭਾਗਾਂ ਦੇ ਨਾਲ ਉਸ ਪਰਮਾਤਮਾ ਨੂੰ ਤੂੰ ਧਿਆ ਲੈ। ਕਰ ਕਿਰਪਾ ਪ੍ਰਭ ਆਏ ਮਿਲ ਮੇਰੀ ਜਿੰਦੜੀਏ।
ਕਿਰਪਾ ਕਰਕੇ ਪ੍ਰਭੂ ਨੇ ਜਦੋਂ ਮੈਨੂੰ ਆਪਣੀ ਸ਼ਰਨ ਦੇ ਵਿੱਚ ਮਿਲਾ ਲਿਆ, ਗੁਰਮਤਿ ਨਾਮ ਪ੍ਰਗਾਸੇ ਰਾਮ, ਮੇਰੇ ਮਨ ਦੇ ਵਿੱਚ ਪ੍ਰਮਾਤਮਾ ਦੀ ਬਾਣੀ ਦਾ ਪ੍ਰਗਾਸ ਹੋ ਗਿਆ। ਹਉ ਹਰ ਬਾਝ ਉਡੀਣੀਆਂ ਮੇਰੀ ਜਿੰਦੜੀਏ, ਹਉ ਜਲ ਬਿਨ ਕਮਲ ਉਦਾਸੇ ਰਾਮ। ਪਾਤਸ਼ਾਹ ਮਹਾਰਾਜ ਕਿਰਪਾ ਕਰਨ ਲੱਗੇ ਕਿ ਹਉ ਹਰ ਬਾਝ ਉਡੀਣੀਆਂ ਮੇਰੀ ਜਿੰਦੜੀਏ, ਮੈਂ ਪਰਮਾਤਮਾ ਤੋਂ ਬਿਨਾਂ ਉਡੀਣੀ ਕੁਮਲਾਈ ਰਹਿੰਦੀ ਸਾਂ। ਹਰ ਬਾਝ ਉਡੀਣੀਆਂ ਮੇਰੀ ਜਿੰਦੜੀਏ, ਜਿਉ ਜਲ ਬਿਨ ਕਮਲ ਉਦਾਸੇ ਰਾਮ। ਪਾਤਸ਼ਾਹ ਕਹਿੰਦੇ ਜਿਵੇਂ ਜਲ ਤੋਂ ਬਿਨਾਂ, ਪਾਣੀ ਤੋਂ ਬਿਨਾਂ ਕਮਲ ਦਾ ਫੁੱਲ ਮੁਰਝਾ ਜਾਂਦਾ ਹੈ ਨਾ, ਪਰਮਾਤਮਾ ਤੇਰੇ ਗੁਣਾਂ ਤੋਂ ਬਿਨਾਂ ਮੇਰੀ ਜ਼ਿੰਦਗੀ ਦੇ ਅੰਦਰ ਐਵੇਂ ਮੁਰਝਾ ਜਾਣਾ ਆ ਜਾਂਦਾ ਹੈ ਜਿਵੇਂ ਕਮਲ ਦਾ ਫੁੱਲ ਪਾਣੀ ਤੋਂ ਬਿਨਾਂ ਮੁਰਝਾ ਜਾਂਦਾ ਹੋਵੇ। ਗੁਰਮਤਿ ਨਾਮ ਪਰਗਾਸੇ ਰਾਮ, ਹਉ ਹਰ ਬਾਝ ਉਡੀਣੀਆਂ ਮੇਰੀ ਜਿੰਦੜੀਏ, ਜਲ ਬਿਨ ਕਮਲ ਉਦਾਸੇ ਰਾਮ। ਗੁਰ ਪੂਰੈ ਮਿਲਾਇਆ ਮੇਰੀ ਜਿੰਦੜੀਏ, ਪੂਰੇ ਗੁਰੂ ਨੇ ਜਦੋਂ ਮੈਨੂੰ ਆਪਣੇ ਨਾਲ ਮਿਲਾ ਲਿਆ, ਹੇ ਮੇਰੀਏ ਜਿੰਦੇ, ਹਰ ਸੱਜਣ ਹਰ ਪ੍ਰਭ ਪਾਸੇ ਰਾਮ। ਇਸ ਤਰ੍ਹਾਂ ਮੈਨੂੰ ਪ੍ਰਤੀਤ ਹੈ ਜਿਵੇਂ ਮੈਨੂੰ ਸੱਜਣ ਮੇਰਾ ਮੈਨੂੰ ਮਿਲ ਗਿਆ, ਪਾਸੇ ਮੇਰੇ ਕੋਲ ਆ ਗਿਆ। ਧੰਨ ਧੰਨ ਗੁਰੂ ਹਰ ਦਸਿਆ ਮੇਰੀ ਜਿੰਦੜੀਏ, ਉਹ ਗੁਰੂ ਧੰਨ ਹੈ ਜਿਹਨੇ ਮੈਨੂੰ ਪਰਮਾਤਮਾ ਬਾਰੇ ਦੱਸਿਆ ਹੈ। ਧੰਨ ਧੰਨ ਗੁਰੂ ਹਰ ਦਸਿਆ ਮੇਰੀ ਜਿੰਦੜੀਏ, ਜਨ ਨਾਨਕ ਨਾਮ ਬਿਗਾਸੇ ਰਾਮ। ਉਸ ਪਰਮਾਤਮਾ ਦੇ ਨਾਮ ਦੇ ਨਾਲ ਸਦਾ ਵਾਸਤੇ ਮੈਂ ਵਿਗਾਸ ਵਿੱਚ, ਖੁਸ਼ੀ ਵਿੱਚ, ਖੇੜੇ ਵਿੱਚ ਵਿਗਸਦਾ ਰਹਿੰਦਾ ਹਾਂ। ਪਾਤਸ਼ਾਹ ਮਹਾਰਾਜ ਕਿਰਪਾ ਕਰਨ, ਮਿਹਰਾਮਤ ਕਰਨ, ਬੋਲਦਿਆਂ ਪਾਸੋਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਗਲਤੀਆਂ ਤੋਂ ਬਖਸ਼ਣਾ। ਸਤਿਗੁਰ ਪਾਤਸ਼ਾਹ ਦੀ ਅੱਜ ਕਿਰਪਾ ਦੇ ਸਦਕਾ ਅਸੀਂ ਲੜੀਵਾਰ ਹੁਕਮਨਾਮਿਆਂ ਦੀ ਵਿਚਾਰ ਅਸੀਂ ਅੱਜ ਆਰੰਭ ਕੀਤੀ ਹੈ। 537 ਅੰਗ ਤੋਂ ਅੱਜ ਪਹਿਲਾ ਹੁਕਮਨਾਮਾ ਜਿਹੜਾ ਹੈ ਉਹ ਬਣਦਾ ਹੈ। ਅਸੀਂ ਸਤਿਗੁਰੂ ਜੀ ਦੀ ਕਿਰਪਾ ਸਦਕਾ ਇਸ ਪਾਵਨ ਬਾਣੀ ਦੇ ਹੁਕਮ ਨੂੰ ਅਸੀਂ ਵਿਚਾਰਿਆ ਹੈ। ਮਹਾਰਾਜ ਕਿਰਪਾ ਕਰਨ, ਰੋਜ਼ਾਨਾ ਦੀ ਤਰ੍ਹਾਂ ਸਤਿਗੁਰੂ ਮਹਾਰਾਜ ਦੀ ਬਾਣੀ ਨੂੰ ਅਸੀਂ ਵਿਚਾਰਦੇ ਰਹੀਏ। ਹੋਈਆਂ ਬੇਅੰਤ ਪ੍ਰਕਾਰ ਦੀਆਂ ਗਲਤੀਆਂ ਤੋਂ ਬਖਸ਼ਣਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।